ਇਸ ਵੀਡੀਓ ਰਾਹੀਂ ਅਸੀਂ ਪੰਚਾਇਤ ਦੀ ਸਧਾਰਨ ਸ਼ਕਤੀਆਂ ਅਤੇ ਕਰਤੱਵ ਦੇ ਬਾਰੇ ਜਾਣਾਂਗੇ। ਆਪਣੇ ਫੰਡ ਜਾਂ ਵਿੱਤੀ ਸਥਿਤੀ ਦੀ ਸੀਮਾਵਾਂ ਦੇ ਅੰਦਰ ਹੀ ਪੰਚਾਇਤ ਦਾ ਇਹ ਕਰਤੱਵ ਹੁੰਦਾ ਹੈ ਕਿ ਉਹ ਜੋ ਉਸਦੇ ਕਾਰਜ ਹਨ, ਉਹਨਾਂ ਨੂੰ ਸੰਪੂਰਨ ਕਰੇ। ਭਾਵ ਕਿ ਪੰਚਾਇਤ ਆਪਣੇ ਫੰਡ ਨੂੰ ਦੇਖਦੇ ਹੋਏ ਉਸਦੇ ਖੇਤਰ ਦੇ ਵਿੱਚ ਜੋ ਵੀ ਕਾਰਜ ਆਉਂਦੇ ਹਨ, ਉਹਨਾਂ ਨੂੰ ਕਰ ਸਕਦੀ ਹੈ। ਜੇਕਰ ਉਸਦੇ ਖੇਤਰ ਵਿੱਚ ਆਉਂਦੇ ਹੋਏ ਅਸੀਂ ਕੰਮਾਂ ਦੇ ਬਾਰੇ ਗੱਲ ਕਰੀਏ ਤਾਂ ਉਹ ਸਰਵਜਨ ਥਾਵਾਂ, ਸਫਾਈ ਅਤੇ ਨਾਲੀਆਂ ਦਾ ਰੱਖ ਰਖਾਓ ਕਰਦੀ ਹੈ। ਪੀਣ ਵਾਲੇ ਪਾਣੀ, ਕੱਪੜੇ ਧੋਣ ਵਾਲੇ ਅਤੇ ਨਹਾਉਣ ਵਾਲੇ ਪਾਣੀ ਦੀ ਵਰਤੋਂ ਲਈ ਪੂਰਤੀ ਲਈ ਖੂਹਾਂ ਦਾ ਨਿਰਮਾਣ ਕਰ ਸਕਦੀ ਹੈ। ਪਾਣੀ ਦੇ ਪੰਪਾਂ ਨੂੰ ਲਗਾ ਸਕਦੀ ਹੈ, ਬੋਹਲੀਆਂ ਬਣਾ ਸਕਦੀ ਹੈ, ਝਰਨੇ, ਤਲਾਬ, ਟੋਭਿਆਂ 'ਤੇ ਪਾਣੀ ਦੀ ਸੰਭਾਲ ਕਰ ਸਕਦੀ ਹੈ। ਸੰਸਕਾਰ ਜਾਂ ਦਫਨਾਉਣ ਵਾਲੀਆਂ ਥਾਵਾਂ ਦਾ ਪ੍ਰਬੰਧ ਕਰ ਸਕਦੀ ਹੈ। ਸਰਵਜਨਕ ਥਾਵਾਂ 'ਤੇ ਰੋਸ਼ਨੀ ਦਾ ਪ੍ਰਬੰਧ ਕਰ ਸਕਦੀ ਹੈ। ਯਾਤਰੀਆਂ ਦੇ ਠਹਿਰਾਉਣ ਵਾਸਤੇ ਬਿਲਡਿੰਗਾਂ ਦਾ ਪ੍ਰਬੰਧ ਕਰ ਸਕਦੀ ਹੈ। ਜਾਨਵਰਾਂ ਦੇ ਲਈ ਪਾਣੀ ਦੇ ਛੱਪੜਾਂ ਦਾ ਪ੍ਰਬੰਧ ਕਰ ਸਕਦੀ ਹੈ। ਗਰੀਬਾਂ ਨੂੰ ਸਹਾਇਤਾ ਦੇਣ ਦਾ ਪ੍ਰਬੰਧ ਕਰ ਸਕਦੀ ਹੈ। ਸਰਵਜਨਕ ਸਿਹਤ ਅਤੇ ਸਫਾਈ ਦਾ ਪ੍ਰਬੰਧ ਕਰ ਸਕਦੀ ਹੈ। ਸਰਵਜਨਕ ਤਿਉਹਾਰਾਂ, ਧਾਰਮਿਕ ਤਿਉਹਾਰਾਂ ਨੂੰ ਛੱਡ ਕੇ ਮਨਾਉਣ ਜਾਂ ਸੰਗਠਨ ਕਰਨ ਦਾ ਕੰਮ ਵੀ ਕਰ ਸਕਦੀ ਹੈ। ਭਾਵ ਕਿ ਉਹ ਸਰਵਜਨਕ ਤਿਉਹਾਰਾਂ ਨੂੰ ਤਾਂ ਮਨਾ ਸਕਦੀ ਹੈ, ਪਰ ਧਾਰਮਿਕ ਤਿਉਹਾਰਾਂ ਨੂੰ ਉਹਨੂੰ ਛੱਡਣਾ ਪਵੇਗਾ। ਉਹਨਾਂ ਨੂੰ ਉਹ ਛੱਡ ਕੇ ਬਾਕੀ ਸਰਵਜਨਕ ਜਿੰਨੇ ਵੀ ਸਾਂਝੇ ਤੌਰ 'ਤੇ ਤਿਉਹਾਰ ਹਨ ਪਿੰਡ ਦੇ, ਉਹਨਾਂ ਨੂੰ ਮਨਾ ਸਕਦੀ ਹੈ। ਖੇਤੀਬਾੜੀ ਅਤੇ ਘਰੇਲੂ ਮੰਤਵਾਂ ਲਈ ਜ਼ਰੂਰੀ ਜਾਨਵਰਾਂ ਦੀਆਂ ਨਸਲਾਂ ਵਿੱਚ ਸੁਧਾਰ ਕਰ ਸਕਦੀ ਹੈ। ਸਰਵਜਨਕ ਬਾਗਾਂ, ਖੇਡ ਮੈਦਾਨਾਂ, ਮਨੋਰੰਜਨ ਪਾਰਕਾਂ ਅਤੇ ਖੇਡਾਂ, ਖੇਡ ਮੇਲਿਆਂ, ਖੇਡਾਂ ਲਈ ਜ਼ਰੂਰੀ ਸਾਜ਼ੋ ਸਮਾਨ ਅਤੇ ਟੂਰਨਾਮੈਂਟ ਦਾ ਪ੍ਰਬੰਧ ਕਰ ਸਕਦੀ ਹੈ। ਲਾਇਬ੍ਰੇਰੀਆਂ ਅਤੇ ਪੜ੍ਹਨ ਲਈ ਕਮਰਿਆਂ ਦਾ ਰੱਖ ਰਖਾਓ ਕਰ ਸਕਦੀ ਹੈ। ਪਸ਼ੂਆਂ, ਘੋੜਿਆਂ, ਊਠਾਂ ਦੀ ਖਰੀਦ, ਵੇਚ, ਰਜਿਸਟ੍ਰੇਸ਼ਨ ਕਰਨ ਦਾ ਕੰਮ ਵੀ ਪੰਚਾਇਤ ਚਾਹੇ ਤਾਂ ਕਰ ਸਕਦੀ ਹੈ। ਖੇਤੀਬਾੜੀ ਅਤੇ ਪੇਂਡੂ ਉਦਯੋਗਿਕ ਧੰਦਿਆਂ ਦਾ ਵਿਕਾਸ ਵੀ ਕਰ ਸਕਦੀ ਹੈ। ਕਾਸ਼ਤਕਾਰਾਂ ਲਈ ਦਾਣਾ ਫੰਡ ਬਣਾਉਣਾ ਅਤੇ ਕਾਸ਼ਤਕਾਰਾਂ ਨੂੰ ਖੇਤੀ ਕਰਨ ਲਈ ਜ਼ਰੂਰੀ ਬੀਜ ਦਾ ਕਰਜ਼ਾ ਦੇਣਾ ਅਤੇ ਇਸ ਸੰਬੰਧ ਵਿੱਚ ਜ਼ਰੂਰੀ ਨਿਯਮ ਸ਼ਰਤਾਂ ਵੀ ਬਣਾ ਸਕਦੀ ਹੈ। ਸਰਵਜਨਕ ਵਰਤੋਂ ਲਈ ਜ਼ਰੂਰੀ ਬਿਲਡਿੰਗਾਂ ਅਤੇ ਹੋਰ ਥਾਵਾਂ ਦੀ ਉਸਾਰੀ, ਮੁਰੰਮਤ ਅਤੇ ਰੱਖ ਰਖਾਓ ਦਾ ਕੰਮ ਵੀ ਪੰਚਾਇਤ ਕਰ ਸਕਦੀ ਹੈ। ਖਾਦ ਤਿਆਰ ਕਰਨ ਅਤੇ ਸੰਭਾਲਣ ਲਈ ਜ਼ਰੂਰੀ ਨਿਸ਼ਚਿਤ ਥਾਵਾਂ ਨੂੰ ਵੀ ਉਹ ਕਰ ਸਕਦੀ ਹੈ। ਪੁਲੀਆਂ ਅਤੇ ਪੁਲਾਂ ਦੀ ਉਸਾਰੀ ਦਾ ਰੱਖ ਰਖਾਓ ਵੀ ਪੰਚਾਇਤ ਕਰ ਸਕਦੀ ਹੈ। ਨਵੀਆਂ ਸੜਕਾਂ ਅਤੇ ਫਿਰਨੀਆਂ ਦਾ ਜੇਕਰ ਨਿਰਮਾਣ ਕਰਨਾ ਹੋਵੇ, ਮੌਜੂਦਾ ਸੜਕਾਂ ਅਤੇ ਫਿਰਨੀਆਂ ਦੀ ਮੁਰੰਮਤ ਕਰਨੀ ਹੋਵੇ ਜਾਂ ਉਹਨਾਂ ਦਾ ਰੱਖ ਰਖਾਓ ਕਰਨਾ ਹੋਵੇ, ਇਹ ਵੀ ਪੰਚਾਇਤ ਕਾਰਜ ਕਰ ਸਕਦੀ ਹੈ। ਖੇਤੀਬਾੜੀ ਉਤਪਾਦਨ ਲਈ ਉੱਨਤ ਢੰਗਾਂ ਦੇ ਵਿਕਸਿਤ ਕੀਤੇ ਜਾਣ ਲਈ ਸਕੀਮਾਂ ਦੀਆਂ ਤਿਆਰੀਆਂ ਵੀ ਪੰਚਾਇਤ ਕਰ ਸਕਦੀ ਹੈ। ਉਹਨਾਂ ਦੇ ਪ੍ਰਚਾਰ ਦੇ ਲਈ ਵੀ ਖਰਚਾ ਕਰ ਸਕਦੀ ਹੈ। ਘਰੇਲੂ ਵਰਤੋਂ ਅਤੇ ਪਸ਼ੂਆਂ ਦੇ ਪੀਣ ਲਈ ਪਾਣੀ ਦੀ ਪੂਰਤੀ ਦਾ ਪ੍ਰਬੰਧ ਵੀ ਪੰਚਾਇਤ ਆਪਣੇ ਪੱਧਰ 'ਤੇ ਕਰ ਸਕਦੀ ਆ।
ਆਪਣੇ ਖੇਤਰ ਵਿੱਚ ਖੇਡ ਮੇਲੇ ਕਰਵਾਉਣ ਲਈ ਨੌਜਵਾਨ ਕਿਸਾਨਾਂ ਅਤੇ ਕਲੱਬਾਂ ਅਤੇ ਇਸਤਰੀ ਮੰਡਲਾਂ ਦੀ ਸਥਾਪਨਾ ਵੀ ਕਰ ਸਕਦੀ ਹੈ। ਰੁੱਖਾਂ ਨੂੰ ਲਗਾਉਣ ਅਤੇ ਉਹਨਾਂ ਦੀ ਸਾਂਭ ਸੰਭਾਲ ਦਾ ਕਰਨ ਦਾ ਕੰਮ ਵੀ ਪੰਚਾਇਤ ਆਪਣੇ ਪੱਧਰ 'ਤੇ ਕਰ ਸਕਦੀ ਹੈ। ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਦੀ ਨੈਤਿਕ, ਸਮਾਜਿਕ ਅਤੇ ਭੌਤਿਕ ਕਲਿਆਣ ਦੀ ਸੁਵਿਧਾ ਲਈ ਵੀ ਕਦਮ ਉਹ ਚੁੱਕ ਸਕਦੀ ਹੈ। ਸਾਰੇ ਸਮੁਦਾਇਆਂ ਲਈ ਇਕੱਠੇ ਬੈਠ ਕੇ ਵਿਚਾਰ ਵਟਾਂਦਰੇ ਅਤੇ ਰੇਡੀਓ ਸੁਣਨ ਦਾ ਵੀ ਪ੍ਰਬੰਧ ਕਰ ਸਕਦੀ ਹੈ। ਪਿੰਡ ਦੀ ਚੌਕਸੀ ਜਾਂ ਠੀਕਰੀ ਪਹਿਰੇ ਲਈ ਪੇਂਡੂ ਸਵੈ ਬਲ, ਵਿਲੇਜ ਵਲੰਟਰੀ ਫੋਰਸ ਵੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹਦਾ ਸੰਗਠਨ ਵੀ ਕਰ ਸਕਦੀ ਹੈ। ਇਹ ਕਾਰਜ ਵਿੱਚ ਕਾਰਜਪਾਲਿਕਾ ਦੀ ਸਹਾਇਤਾ ਕਰਦੀ ਹੈ। ਸੋ ਇਸ ਪ੍ਰਕਾਰ ਦੀਆਂ ਹੋਰ ਵੀਡੀਓ ਵੀ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਸ ਨੂੰ ਲਾਈਕ ਕਰ ਦਿਆ ਕਰੋ, ਸਾਡਾ ਹੌਸਲਾ ਵਧੇ। ਸੋ ਵੱਧ ਤੋਂ ਵੱਧ ਜੇਕਰ ਤੁਸੀਂ ਇਸ ਤਰ੍ਹਾਂ ਦੇ ਮਹੱਤਵਪੂਰਨ ਗਿਆਨ ਦਾ ਲਾਹਾ ਲੈਣਾ ਚਾਹੁੰਦੇ ਹੋ ਤਾਂ ਸਾਡੀਆਂ ਸਾਰੀਆਂ ਵੀਡੀਓਸ ਨੂੰ ਜਾ ਕੇ ਇੱਕ ਵਾਰ ਜ਼ਰੂਰ ਵਾਚ ਕਰੋ। ਬਹੁਤ ਵਧੀਆ ਕੰਟੈਂਟ ਅਸੀਂ ਤੁਹਾਡੇ ਲਈ ਤਿਆਰ ਕੀਤੇ ਹਨ। ਵਧੇਰੇ ਜਾਣਕਾਰੀ ਲਈ ਸਕਰੀਨ 'ਤੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਧੰਨਵਾਦ।